ਸਵਾਗਤ ਹੈ ਤੁਹਾਡਾ ਸਭ ਦਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਅਸੀਂ ਲੈ ਕੇ ਆਏ ਤੁਹਾਡੇ ਲਈ ਪੰਜਾਬੀ ਕਲਾਸ ਬਾਰ੍ਹਵੀਂ ਦਾ ਜਿਹੜਾ ਤੁਹਾਡਾ ਕੱਲ੍ਹ ਨੂੰ ਪੇਪਰ ਹੋਣ ਜਾ ਰਿਹਾ ਚੌਵੀ ਫਰਵਰੀ ਨੂੰ, ਉਹਦੇ 'ਤੇ ਜਿਹੜੀ ਤੁਹਾਡੀਆਂ ਕਹਾਣੀਆਂ ਉਹਨਾਂ ਦੇ ਵਸਤੂਨਿਸ਼ਠ ਪ੍ਰਸ਼ਨ। ਪਹਿਲਾ ਕੁਐਸਚਨ ਹੈਗਾ ਆ, ਮਾੜਾ ਬੰਦਾ ਕਹਾਣੀ ਕਿਸ ਲੇਖਕ ਦੀ ਰਚਨਾ ਹੈ? A Prem Prakash, B Kulwant Singh Virk, C Santokh Singh Dhir ਜਾਂ ਡੀ ਗੁਲਜ਼ਾਰ ਸਿੰਘ ਸੰਧੂ। ਉੱਤਰ ਹੈਗਾ ਏ ਪ੍ਰੇਮ ਪ੍ਰਕਾਸ਼। ਸੈਕਿੰਡ ਕੁਐਸਚਨ ਹੈਗਾ, ਤੁਹਾਡੀ ਪਾਠ ਪੁਸਤਕ ਵਿੱਚ ਪ੍ਰੇਮ ਪ੍ਰਕਾਸ਼ ਦੀ ਕਿਹੜੀ ਕਹਾਣੀ ਦਰਜ ਹੈ? ਏ ਸਾਂਝ, ਬੀ ਆਪਣਾ ਦੇਸ਼, ਸੀ ਸਤੀਆ ਸਹੀ ਜਾਂ ਡੀ ਮਾੜਾ ਬੰਦਾ। ਉੱਤਰ ਡੀ ਮਾੜਾ ਬੰਦਾ। ਨੈਕਸਟ ਕੁਐਸਚਨ, ਮਾੜਾ ਬੰਦਾ ਕਹਾਣੀ ਦਾ ਪਾਤਰ ਕਿਹੜਾ ਹੈ? ਆਨਸਰ is ਕਹਾਣੀਕਾਰ, ਲੇਖਕ, ਪਤਨੀ, ਵੱਡਾ ਮੁੰਡਾ, ਰਿਕਸ਼ੇ ਵਾਲਾ। ਨੈਕਸਟ ਕੁਐਸਚਨ, ਮਾੜਾ ਬੰਦਾ ਕਹਾਣੀ ਵਿੱਚ ਮਾੜਾ ਬੰਦਾ ਕੌਣ ਹੈ? ਇਹ ਅਕਸਰ ਆ ਜਾਂਦਾ ਹੁੰਦਾ ਤੁਹਾਨੂੰ ਐਮਸੀਕਿਊ ਵਿੱਚ, ਰਿਕਸ਼ੇ ਵਾਲਾ, ਲੇਖਕ ਦੀ ਪਤਨੀ, ਲੇਖਕ ਜਾਂ ਤਿੰਨਾਂ ਵਿੱਚੋਂ ਕੋਈ ਨਹੀਂ। ਉੱਤਰ ਇਹਦਾ ਹੈਗਾ ਤਿੰਨਾਂ ਵਿੱਚੋਂ ਕੋਈ ਨਹੀਂ। ਨੈਕਸਟ ਕੁਐਸਚਨ ਹੈਗਾ, ਮਾੜਾ ਬੰਦਾ ਕਹਾਣੀ ਵਿੱਚ ਕਹਾਣੀਕਾਰ ਮੇਜ਼ ਉੱਤੇ ਬਹਿ ਕੇ ਕੀ ਲਿਖ ਰਿਹਾ ਸੀ? ਉੱਤਰ ਚਿੱਠੀ। ਪ੍ਰਸ਼ਨ ਛੇ, ਮਾੜਾ ਬੰਦਾ ਕਹਾਣੀ ਵਿੱਚ ਕੌਣ-ਕੌਣ ਬੇਚੈਨ ਹਨ? ਉੱਤਰ ਕਹਾਣੀਕਾਰ ਤੇ ਉਸਦੀ ਪਤਨੀ। ਨੈਕਸਟ ਕੁਐਸਚਨ ਹੈਗਾ, ਮਾੜਾ ਬੰਦਾ ਕਹਾਣੀ ਵਿੱਚ ਕੌਣ ਬਹੁਤ ਬੇਚੈਨ ਹੈ? ਉੱਤਰ ਕਹਾਣੀਕਾਰ ਦੀ ਪਤਨੀ। ਨੈਕਸਟ ਕੁਐਸਚਨ, ਮਾੜਾ ਬੰਦਾ ਕਹਾਣੀ ਵਿੱਚ ਕਿਹੜਾ ਪਾਤਰ ਬੇਚੈਨ ਤਾਂ ਹੈ ਪਰ ਜ਼ਾਹਰ ਨਹੀਂ ਕਰਦਾ? ਉੱਤਰ ਕਹਾਣੀਕਾਰ ਜਾਂ ਲੇਖਕ। ਨੈਕਸਟ ਕੁਐਸਚਨ is, ਕਹਾਣੀਕਾਰ ਲੇਖਕ ਕਿਸ ਨੂੰ ਚਿੱਠੀ ਲਿਖਣ ਦਾ ਯਤਨ ਕਰ ਰਿਹਾ ਸੀ? ਉੱਤਰ ਭੂਆ ਦੇ ਪੁੱਤਰ ਨੂੰ। ਨੈਕਸਟ, ਕਹਾਣੀਕਾਰ ਰਿਕਸ਼ੇ ਵਾਲੇ ਉੱਤੇ ਹੱਥ ਚੁੱਕਣ ਤੋਂ ਕਿਉਂ ਰੁਕ ਗਿਆ? ਉੱਤਰ ਅਪਮਾਨ ਦੇ ਡਰੋਂ। ਨੈਕਸਟ ਕੁਐਸਚਨ, ਰਿਕਸ਼ੇ ਵਾਲੇ ਨੇ ਕਹਾਣੀਕਾਰ ਤੋਂ ਸਬਜ਼ੀ ਦੀ ਪਤਨੀ ਤੋਂ ਸਬਜ਼ੀ ਮੰਡੀ ਤੋਂ ਘਰ ਤੱਕ ਕਿੰਨੇ ਪੈਸੇ ਲੈਣੇ ਤੈਅ ਕੀਤੇ ਸਨ? ਉੱਤਰ ਦੋ ਰੁਪਏ। ਪ੍ਰਸ਼ਨ ਬਾਰ੍ਹਵਾਂ, ਕਹਾਣੀਕਾਰ ਤੇ ਉਸਦੀ ਪਤਨੀ ਕਿੱਥੇ ਰਹਿੰਦੇ ਸਨ? ਉੱਤਰ ਮਾਡਲ ਟਾਊਨ ਵਿੱਚ। ਨੈਕਸਟ ਕੁਐਸਚਨ, ਮਾੜਾ ਬੰਦਾ ਕਹਾਣੀ ਦੀਆਂ ਘਟਨਾਵਾਂ ਦਿਨ ਦੇ ਕਿਹੜੇ ਵਕਤ ਵਾਪਰੀਆਂ ਸਨ? ਉੱਤਰ ਲਗਭਗ ਦੋ ਵਜੇ ਜਾਂ ਦੁਪਹਿਰੇ। ਨੈਕਸਟ ਕੁਐਸਚਨ, ਕਹਾਣੀਕਾਰ ਦੇ ਦਿੱਤੇ ਦੋ ਰੁਪਈਆਂ ਨਾਲ ਰਿਕਸ਼ੇ ਵਾਲੇ ਨੇ ਕੀ ਕੀਤਾ ਸੀ? ਉੱਤਰ ਵਗਾਹ ਮਾਰੇ ਸਨ। ਨੈਕਸਟ ਕੁਐਸਚਨ, ਰਿਕਸ਼ੇ ਵਾਲਾ ਕਿੰਨੇ ਰੁਪਏ ਮੰਗ ਰਿਹਾ ਸੀ? ਉੱਤਰ ਤਿੰਨ ਰੁਪਏ। ਨੈਕਸਟ ਕੁਐਸਚਨ, ਲੇਖਕ ਦੀ ਪਤਨੀ ਬੇਚੈਨ ਸੀ ਕਿਉਂਕਿ ਏ ਰਿਕਸ਼ੇ ਵਾਲੇ ਨੇ ਪੈਸੇ ਵਗਾਹ ਕੇ ਮਾਰੇ ਸਨ, ਬੀ ਉਸਨੇ ਰਿਕਸ਼ੇ ਵਾਲੇ ਨੂੰ ਤੈਅ ਕੀਤੇ ਪੈਸਿਆਂ ਤੋਂ ਘੱਟ ਪੈਸੇ ਦਿੱਤੇ ਸਨ, ਏ ਰਿਕਸ਼ੇ ਵਾਲੇ ਨੇ ਪੈਸੇ ਵਗਾਹ ਕੇ ਮਾਰੇ ਸਨ। ਨੈਕਸਟ ਕੁਐਸਚਨ, ਲੇਖਕ ਦੀ ਪਤਨੀ ਦਾ ਰਿਕਸ਼ੇ ਵਾਲੇ ਨਾਲ ਝਗੜਾ ਕਿਉਂ ਹੋਇਆ? ਏ ਕਿਉਂਕਿ ਰਿਕਸ਼ੇ ਵਾਲੇ ਤੈਅ ਕੀਤੇ ਪੈਸੇ ਮੰਗਦਾ ਸੀ, ਬੀ ਕਿਉਂਕਿ ਰਿਕਸ਼ੇ ਵਾਲਾ ਤੈਅ ਕੀਤੇ ਪੈਸਿਆਂ ਤੋਂ ਵੱਧ ਮੰਗਦਾ ਸੀ। ਉੱਤਰ ਹੈਗਾ ਬੀ ਕਿਉਂਕਿ ਰਿਕਸ਼ੇ ਵਾਲਾ ਤੈਅ ਕੀਤੇ ਪੈਸਿਆਂ ਤੋਂ ਵੱਧ ਮੰਗਦਾ ਸੀ। ਰਿਕਸ਼ੇ ਵਾਲੇ ਨੇ ਪੈਸੇ ਕਿਉਂ ਵਗਾਹ ਮਾਰੇ? ਉੱਤਰ ਹੈਗਾ ਇਹਦਾ ਕਿਉਂਕਿ ਉਹ ਵੱਧ ਪੈਸੇ ਲੈਣਾ ਚਾਹੁੰਦਾ ਸੀ। ਨੈਕਸਟ ਕੁਐਸਚਨ, ਕਹਾਣੀਕਾਰ ਰਿਕਸ਼ੇ ਵਾਲੇ ਨਾਲ ਉਸਦੀ ਪਤਨੀ ਕਿਸ ਤਰ੍ਹਾਂ ਗੱਲ ਮੁਕਾਉਣਾ ਚਾਹੁੰਦੀ ਸੀ? ਉੱਤਰ ਉਸਨੂੰ ਤਿੰਨ ਰੁਪਏ ਦੇ ਕੇ। ਨੈਕਸਟ, ਕਹਾਣੀਕਾਰ ਕਿੰਨੇ ਰੁਪਇਆਂ ਦੀਆਂ ਸਿਗਰਟਾਂ ਪੀ ਲੈਂਦਾ ਸੀ? ਢਾਈ ਤਿੰਨ ਰੁਪਈਆਂ ਦੀਆਂ। ਨੈਕਸਟ ਕੁਐਸਚਨ, ਰਿਕਸ਼ੇ ਵਾਲੇ ਦੀ ਵਕੀਲ ਕੌਣ ਬਣੀ ਬੈਠੀ ਸੀ? ਕਹਾਣੀਕਾਰ ਦੀ ਪਤਨੀ। ਨੈਕਸਟ ਕੁਐਸਚਨ, ਕਹਾਣੀਕਾਰ ਤੇ ਉਸਦੀ ਪਤਨੀ ਦੀ ਬੇਚੈਨੀ ਵਿੱਚ ਹੋਰ ਕੌਣ ਸ਼ਾਮਲ ਹੁੰਦਾ ਹੈ? ਵੱਡਾ ਪੁੱਤਰ। ਨੈਕਸਟ ਕੁਐਸਚਨ, ਕਹਾਣੀਕਾਰ ਮਹੀਨੇ ਵਿੱਚ ਕਿੰਨੀ ਕੁ ਵਾਰ ਸਿਨੇਮਾ ਦੇਖਦੇ ਸਨ?
ਦੋ ਤਿੰਨ ਵਾਰ। ਨੈਕਸਟ ਕੁਐਸਚਨ, ਰਿਕਸ਼ੇ ਵਾਲਾ ਕਿਸ ਬੰਦੇ ਕਿਸੇ ਬੰਦੇ ਦੇ ਕਹਿਣ ਉੱਤੇ ਕਿੱਥੇ ਜਾਣ ਲਈ ਨਹੀਂ ਸੀ ਮੰਨਿਆ? ਉੱਤਰ, ਕੰਪਨੀ ਬਾਗ। ਨੈਕਸਟ ਕੁਐਸਚਨ, ਕਹਾਣੀਕਾਰ ਦੀ ਪਤਨੀ ਡੋਲ੍ਹਿਆ ਗਿਆ ਚਾਹ ਦਾ ਕੱਪ ਕਿਸ ਨੂੰ ਦੇਣਾ ਚਾਹੁੰਦੀ ਸੀ? ਉੱਤਰ, ਰਿਕਸ਼ੇ ਵਾਲੇ ਨੂੰ। ਨੈਕਸਟ ਕੁਐਸਚਨ, ਕਹਾਣੀਕਾਰ ਦੀ ਬੇਚੈਨੀ ਦਾ ਸਿਖਰ ਕਦੋਂ ਦਿਖਾਈ ਦਿੰਦਾ ਹੈ? ਉੱਤਰ, ਉਸਦੇ ਕਾਹਲੀ ਵਿੱਚ ਚਿੱਠੀ ਲਿਖਣ ਉੱਤੇ। ਨੈਕਸਟ ਕੁਐਸਚਨ, ਮਾੜਾ ਬੰਦਾ ਕਹਾਣੀ ਵਿੱਚ ਧਰਮ ਪੋਥੀ ਕੌਣ ਪੜ੍ਹਦਾ ਹੈ? ਉੱਤਰ, ਕਹਾਣੀਕਾਰ ਦੀ ਪਤਨੀ। ਨੈਕਸਟ ਕੁਐਸਚਨ, ਪਤਨੀ ਨੇ ਤਿੰਨ ਰੁਪਏ ਕਿੱਥੇ ਦੇਣ ਦੀ ਗੱਲ ਕੀਤੀ? ਉੱਤਰ, ਪਿੰਗਲਵਾੜੇ। ਨੈਕਸਟ ਕੁਐਸਚਨ, ਪਤਨੀ ਨੇ ਪੰਜਾਹ ਪੈਸੇ ਕਿਸ ਨੂੰ ਦੇਣ ਦੀ ਮੰਗ ਕੀਤੀ? ਉੱਤਰ, ਅੱਡੇ ਵਾਲੇ ਮੰਗਤੇ ਨੂੰ। ਨੈਕਸਟ ਕੁਐਸਚਨ, ਰਿਸ਼ਤੇ ਵਾਲੇ ਰਿਕਸ਼ੇ ਵਾਲੇ ਦੇ ਚਰਿੱਤਰ ਦਾ ਕੋਈ ਇੱਕ ਪੱਖ ਲਿਖੋ। ਉੱਤਰ, ਮਾੜਾ ਬੰਦਾ, ਝਗੜਾਲੂ, ਮੂਰਖ, ਗਰੀਬ। ਨੈਕਸਟ ਕੁਐਸਚਨ, ਕਹਾਣੀਕਾਰ ਦੇ ਚਰਿੱਤਰ ਦਾ ਕੋਈ ਇੱਕ ਪੱਖ ਲਿਖੋ। ਉੱਤਰ, ਮੱਧਵਰਤੀ, ਹਉਮੈ ਵਾਲਾ, ਗੁੱਸੇਖੋਰ ਪਰ ਡਰਪੋਕ, ਬੇਚੈਨ, ਮਾੜਾ ਬੰਦਾ। ਨੈਕਸਟ ਕੁਐਸਚਨ, ਪਤਨੀ ਦਾ ਚਰਿੱਤਰ ਚਿੱਤਰਨ ਕਰੋ। ਉੱਤਰ, ਬੇਚੈਨ, ਡਰਪੋਕ, ਸਮਝੌਤੇਬਾਜ਼। ਨੈਕਸਟ, ਲੇਖਕ ਨੇ ਦੇ ਰਿਕਸ਼ੇ ਵਾਲੇ ਬਾਰੇ ਕੀ ਵਿਚਾਰ ਸਨ? ਲੇਖਕ ਰਿਕਸ਼ੇ ਵਾਲੇ ਨੂੰ ਠੱਗ, ਝਗੜਾਲੂ ਤੇ ਮਾੜਾ ਬੰਦਾ ਸਮਝਦਾ ਹੈ। ਹੁਣ ਆਪਣਾ ਨੈਕਸਟ ਹੈਗਾ ਆ ਕਹਾਣੀ ਦਾ ਨਾਮ ਘਰ ਜਾ ਆਪਣੇ, ਠੀਕ ਆ। ਇਹਦੇ ਵਸਤੂਨਿਸ਼ਠ ਪ੍ਰਸ਼ਨ ਦੇਖਦੇ ਹਾਂ। ਫਸਟ ਕੁਐਸਚਨ ਹੈਗਾ ਆ, ਘਰ ਜਾ ਆਪਣੇ ਕਹਾਣੀ ਦਾ ਲੇਖਕ ਕੌਣ ਹੈ? ਉੱਤਰ ਹੈਗਾ ਇਹਦਾ ਗੁਲਜ਼ਾਰ ਸਿੰਘ ਸੰਧੂ। ਨੈਕਸਟ ਕੁਐਸਚਨ, ਤੁਹਾਡੀ ਪਾਠ ਪੁਸਤਕ ਵਿੱਚ ਗੁਲਜ਼ਾਰ ਸਿੰਘ ਸੰਧੂ ਦੀ ਲਿਖੀ ਹੋਈ ਕਹਾਣੀ ਦੀ ਹੋਈ ਕਿਹੜੀ ਕਹਾਣੀ ਸੰਗ੍ਰਹਿਤ ਹੈ? ਉੱਤਰ ਹੈਗਾ ਘਰ ਜਾ ਆਪਣੇ। ਨੈਕਸਟ ਕੁਐਸਚਨ, ਘਰ ਜਾ ਆਪਣੇ ਕਹਾਣੀ ਦਾ ਪਾਤਰ ਕਿਹੜਾ ਹੈ? ਏ ਜੀਤੋ, ਬੀ ਬੁੱਢੀ ਮਾਈ, ਸੀ ਹੈਰੀ ਜਾਂ ਡੀ ਰਿਕਸ਼ੇ ਵਾਲਾ। ਉੱਤਰ ਏ ਜੀਤੋ। ਨੈਕਸਟ ਕੁਐਸਚਨ, ਘਰ ਜਾ ਆਪਣੇ ਕਹਾਣੀ ਦੇ ਮਹੱਤਵਪੂਰਨ ਪਾਤਰਾਂ ਦੇ ਨਾਂ ਲਿਖੋ। ਜੀਤੋ, ਜੀਤੋ ਦਾ ਵੀਰ, ਜੀਤੋ ਦੀ ਸਹੇਲੀ, ਜੀਤੋ ਦੇ ਮਾਂ ਤੇ ਪਿਓ, ਜੀਤੋ ਦੀਆਂ ਸਹੇਲੀਆਂ, ਤਾਏ, ਚਾਚੇ, ਪਤੀ, ਭਾਈ ਤੇ ਗਵੱਈਆ। ਨੈਕਸਟ ਕੁਐਸਚਨ, ਕਿੰਨੇ ਵਰ੍ਹਿਆਂ ਤੋਂ ਜੀਤੋ ਹੋਰਾਂ ਦੇ ਘਰ ਵਿੱਚ ਕਿਸੇ ਮੁੰਡੇ ਦਾ ਵਿਆਹ ਜੀਤੋ ਹੋਰਾਂ ਦੇ ਘਰ ਵਿੱਚ ਕਿਸੇ ਮੁੰਡੇ ਦਾ ਵਿਆਹ ਨਹੀਂ ਸੀ ਹੋਇਆ? ਉੱਤਰ, ਪਿਛਲੇ ਚਾਲੀ ਸਾਲਾਂ ਤੋਂ। ਨੈਕਸਟ ਕੁਐਸਚਨ, ਜੀਤੋ ਹੋਰਾਂ ਦੇ ਘਰ ਚਾਲੀ ਵਰ੍ਹੇ ਪਹਿਲਾਂ ਕਿਸ ਦਾ ਵਿਆਹ ਹੋਇਆ ਸੀ? ਉਸਦੇ ਬਾਪੂ ਦਾ। ਨੈਕਸਟ ਕੁਐਸਚਨ, ਕੌਣ ਵਿਆਹ ਲਈ ਨਹੀਂ ਸੀ ਮੰਨਦਾ? ਘਰ ਜਾ ਆਪਣੇ ਕਹਾਣੀ ਦਾ ਮੁੱਖ ਪਾਤਰ ਕੌਣ ਹੈ? ਉੱਤਰ, ਜੀਤੋ ਦਾ ਵੀਰ। ਨੈਕਸਟ ਕੁਐਸਚਨ, ਵਿਆਹ ਇਕੱਠੇ ਮਿਲ ਕੇ ਬੈਠਣ ਦਾ ਇੱਕੋ ਇੱਕ ਮੌਕਾ ਹੁੰਦਾ ਹੈ। ਸਹੀ। ਨੈਕਸਟ ਕੁਐਸਚਨ, ਘਰਦਿਆਂ ਨੇ ਆਪਣਾ ਚਾਅ ਪੂਰਾ ਕਰਨ ਲਈ ਕਿਹੜਾ ਤਰੀਕਾ ਲੱਭ ਲਿਆ? ਉੱਤਰ, ਜੀਤੋ ਦਾ ਵਿਆਹ ਕਰਨ ਦਾ। ਨੈਕਸਟ ਕੁਐਸਚਨ, ਜੀਤੋ ਆਪਣੇ ਵੀਰ ਤੋਂ ਕਿੰਨੀ ਛੋਟੀ ਸੀ? ਉੱਤਰ, ਅੱਠ ਦਸ ਸਾਲ। ਜੀਤੋ ਦੀ ਉਮਰ ਕਿੰਨੀ ਸੀ? ਉੱਤਰ, ਉਸ ਨੂੰ ਸਤਾਰਵਾਂ ਸਾਲ ਲੱਗਾ ਸੀ। ਨੈਕਸਟ ਕੁਐਸਚਨ, ਵਿਆਹ ਸੰਬੰਧੀ ਘਰੋਂ ਬਾਹਰ ਦੇ ਕੰਮਾਂ ਵਿੱਚ ਕਿਸ ਦੀ ਮੱਤ ਮਾਰੀ ਗਈ ਸੀ ਜਾਂ ਵਿਆਹ ਸੰਬੰਧੀ ਘਰੋਂ ਬਾਹਰਲੇ ਕੰਮਾਂ ਦੇ ਪ੍ਰਬੰਧ ਦੀ ਜ਼ਿੰਮੇਵਾਰੀ ਕਿਸ ਦੀ ਸੀ? ਉੱਤਰ, ਜੀਤੋ ਦੇ ਵੀਰ ਦੀ। ਨੈਕਸਟ ਕੁਐਸਚਨ, ਜੀਤੋ ਦੇ ਵੀਰ ਵਿਆਹ ਦੇ ਘਮਸਾਨ ਵਿੱਚ ਮੱਤ ਮਾਰੀ ਗਈ ਸੀ ਕਿਉਂਕਿ ਏ ਇੱਕ ਕੰਮ ਮੁੱਕਦਾ ਸੀ, ਦੂਜਾ ਉਸ ਲਈ ਤਿਆਰ ਹੁੰਦਾ ਸੀ, ਬੀ ਉਸ ਦੀ ਮਦਦ ਕਰਨ ਵਾਲਾ ਕੋਈ ਨਹੀਂ ਸੀ। ਉੱਤਰ ਹੈਗਾ ਇੱਕ ਕੰਮ ਮੁੱਕਦਾ ਸੀ, ਦੂਜਾ ਉਸ ਲਈ ਤਿਆਰ ਹੁੰਦਾ ਸੀ।
ਨੈਕਸਟ ਕੁਐਸਚਨ ਹੈਗਾ, ਬਰਾਤੀਆਂ ਨੂੰ ਖਾਣੇ ਪਿੱਛੋਂ ਖਾਣ ਲਈ ਕੀ ਦੇਣਾ ਸੀ? ਉੱਤਰ, ਫਲ। ਨੈਕਸਟ ਕੁਐਸਚਨ, ਜੀਤੋ ਨੂੰ ਵਿਆਹ ਵਾਲੇ ਦਿਨ ਸਵੇਰੇ ਕਿੰਨੇ ਵਜੇ ਉਠਾਇਆ ਗਿਆ? ਉੱਤਰ, ਤਿੰਨ ਵਜੇ। ਨੈਕਸਟ ਕੁਐਸਚਨ, ਆਨੰਦ ਕਾਰਜ ਸਮੇਂ ਜੀਤੋ ਨੂੰ ਵਿਆਹੁਤਾ ਜੀਵਨ ਸੰਬੰਧੀ ਕਿਸ ਨੇ ਸਿੱਖਿਆ ਦਿੱਤੀ? ਉੱਤਰ, ਭਾਈ ਨੇ। ਨੈਕਸਟ ਕੁਐਸਚਨ, ਨਿਵਨ ਸੁ ਅੱਖਰ ਖਵਣ ਗੁਣ ਡੈਸ਼ ਸ਼ਲੋਕ ਕਿਸ ਦੀ ਰਚਨਾ ਹੈ? ਉੱਤਰ, ਸ਼ੇਖ ਫਰੀਦ ਜੀ ਦੀ। ਨੈਕਸਟ ਕੁਐਸਚਨ, ਆਨੰਦ ਕਾਰਜ ਕਰਾਉਣ ਵਾਲੇ ਭਾਈ ਜੀਤੋ ਨੂੰ ਕੀ ਸਿੱਖਿਆ ਦੇ ਰਿਹਾ ਸੀ? ਉੱਤਰ, ਸਹੁਰੇ ਘਰ ਵਿੱਚ ਨਿਮਰਤਾ ਅਤੇ ਅਧੀਨਗੀ ਨਾਲ ਰਹਿਣ ਦੀ। ਨੈਕਸਟ ਕੁਐਸਚਨ ਹੈਗਾ, ਗਵੱਈਏ ਨੇ ਕਿਹੜੇ ਸਾਜ਼ ਨਾਲ ਆਪਣਾ ਗਾਣਾ ਗਾਇਆ? ਉੱਤਰ, ਹਾਰਮੋਨੀਅਮ ਨਾਲ। ਨੈਕਸਟ, ਜੀਤੋ ਦੇ ਵੀਰ ਨੇ ਗਾਣਾ ਕਿਉਂ ਬੰਦ ਕਰਾ ਦਿੱਤਾ? ਉੱਤਰ, ਕਿਉਂਕਿ ਉਹ ਬਹੁਤ ਵੈਰਾਗਮਈ ਸੀ। ਨੈਕਸਟ ਕੁਐਸਚਨ, ਜੀਤੋ ਦਾ ਕਿਹੜਾ ਕੱਪੜਾ ਉਸਦੇ ਹੰਝੂਆਂ ਨਾਲ ਤਰ ਹੋ ਗਿਆ ਸੀ? ਉੱਤਰ, ਚੋਪ। ਜੀਤੋ ਦੀ ਗੂੜ੍ਹੀ ਸਹੇਲੀ ਕਿੱਥੋਂ ਆਈ ਸੀ? ਗੁਆਂਢੀ ਪਿੰਡ ਤੋਂ। ਜੀਤੋ ਦੀ ਗੂੜ੍ਹੀ ਸਹੇਲੀ ਉਸ ਨਾਲ ਕਿਹੜੀ ਜਮਾਤ ਵਿੱਚ ਪੜ੍ਹਦੀ ਰਹੀ ਸੀ? ਉੱਤਰ, ਪੰਜਵੀਂ ਵਿੱਚ। ਨੈਕਸਟ ਕੁਐਸਚਨ, ਸਭ ਤੋਂ ਪਹਿਲਾਂ ਜੀਤੋ ਦੇ ਵੀਰ ਨੂੰ ਜੀਤੋ ਦੇ ਨਾਲ ਉਸਦੇ ਸਹੁਰੇ ਘਰ ਜਾਣ ਲਈ ਕਿਸ ਨੇ ਕਿਹਾ? ਉਸ ਦੀ ਗੂੜ੍ਹੀ ਸਹੇਲੀ ਨੇ। ਨੈਕਸਟ ਕੁਐਸਚਨ, ਕੌਣ ਜੀਤੋ ਦੇ ਨਾਲ ਉਸਦੇ ਸਹੁਰੇ ਘਰ ਲਈ ਨਹੀਂ ਸੀ ਜਾਣ ਲਈ ਨਹੀਂ ਸੀ ਮੰਨ ਰਿਹਾ? ਉੱਤਰ, ਜੀਤੋ ਦਾ ਵੀਰ। ਨੈਕਸਟ ਕੁਐਸਚਨ, ਜੀਤੋ ਦੀ ਗੂੜ੍ਹੀ ਸਹੇਲੀ ਨੇ ਜੀਤੋ ਦੇ ਵੀਰ ਨੂਰੋ ਨੂੰ ਕੀ ਕਿਹਾ? ਕਿ ਉਹ ਸਹੁਰੇ ਜਾ ਰਹੀ ਜੀਤੋ ਨਾਲ ਆਪ ਜਾਏ। ਨੈਕਸਟ ਕੁਐਸਚਨ, ਜੀਤੋ ਦਾ ਵੀਰ ਵੀਰ ਕਿਸ ਨੂੰ ਜੀਤੋ ਦੇ ਨਾਲ ਉਸਦੇ ਸਹੁਰੇ ਘਰ ਭੇਜਣਾ ਚਾਹੁੰਦਾ ਸੀ? ਉੱਤਰ, ਆਪਣੇ ਛੋਟੇ ਭਰਾ ਨੂੰ। ਨੈਕਸਟ ਕੁਐਸਚਨ, ਜੀਤੋ ਦੇ ਵੀਰ ਨੂੰ ਗੱਚ ਕਿਸ ਗੱਲ ਕਰਕੇ ਆ ਗਿਆ? ਉੱਤਰ, ਸਹੁਰੇ ਘਰ ਵਿੱਚ ਜੀਤੋ ਦੀ ਸਥਿਤੀ ਬਾਰੇ ਸੋਚ ਕੇ। ਨੈਕਸਟ ਕੁਐਸਚਨ, ਜੀਤੋ ਨਿਲੋਗ ਖੇੜੀ ਵਿੱਚ ਆਪਣੇ ਵੀਰ ਕੋਲ ਕਿੰਨੇ ਮਹੀਨੇ ਰਹੀ ਸੀ? ਉੱਤਰ, ਚਾਰ ਮਹੀਨੇ। ਨੈਕਸਟ ਕੁਐਸਚਨ, ਅੰਤ ਵਿੱਚ ਜੀਤੋ ਨਾਲ ਉਸਦੇ ਸਹੁਰੇ ਘਰ ਕੌਣ ਗਿਆ? ਉੱਤਰ, ਜੀਤੋ ਦਾ ਵੱਡਾ ਵੀਰ। ਲਾਸਟ ਤੁਹਾਡੀ ਕਹਾਣੀ ਹੈਗੀ ਸਤੀਆ ਸਈ, ਠੀਕ ਹੈ। ਉੱਤਰ ਵਸਤੂਨਿਸ਼ਠ ਪ੍ਰਸ਼ਨ ਦੇਖੋ, ਸਤੀਆ ਸਈ ਕਹਾਣੀ ਕਿਸ ਦੀ ਲਿਖੀ ਹੋਈ ਹੈ? ਉੱਤਰ, ਦਲੀਪ ਕੌਰ ਟਿਵਾਣਾ। ਨੈਕਸਟ, ਤੁਹਾਡੀ ਪਾਠ ਪੁਸਤਕ ਵਿੱਚ ਦਲੀਪ ਕੌਰ ਟਿਵਾਣਾ ਦੀ ਕਿਹੜੀ ਕਹਾਣੀ ਦਰਜ ਹੈ? ਉੱਤਰ, ਸਤੀਆ ਸਈ। ਸਤੀਆ ਸਈ ਕਹਾਣੀ ਦੇ ਪਾਤਰਾਂ ਦੇ ਨਾਂ ਲਿਖੋ। ਉੱਤਰ, ਅੰਨਾ ਮੰਗਤਾ ਮੈਂ ਪਾਤਰ ਕਹਾਣੀਕਾਰ ਸ਼ਹੀਦ ਭਗਤ ਸਿੰਘ ਦੀ ਮੰਗੇਤਰ। ਨੈਕਸਟ, ਸਤੀਆ ਸਈ ਕਹਾਣੀ ਵਿੱਚ ਘਟਨਾਵਾਂ ਕਿੱਥੇ ਵਾਪਰਦੀਆਂ ਹਨ? ਉੱਤਰ, ਗੱਡੀ ਵਿੱਚ ਮੈਂ ਪਾਤਰ ਦੀ ਕਲਪਨਾ ਵਿੱਚ। ਨੈਕਸਟ ਕੁਐਸਚਨ, ਜਦੋਂ ਵੀਰ ਭਗਤ ਸਿੰਘ ਦੱਤ ਨੂੰ ਡੈਸ਼ ਗੀਤ ਗਾਉਣ ਕੌਣ ਗਾ ਰਿਹਾ ਸੀ? ਉੱਤਰ, ਅੰਨਾ ਮੰਗਤਾ। ਨੈਕਸਟ, ਅੰਨਾ ਮੰਗਤਾ ਕਿੱਥੇ ਗਾ ਰਿਹਾ ਸੀ? ਉੱਤਰ, ਗੱਡੀ ਵਿੱਚ ਤੇ ਸਟੇਸ਼ਨ ਉੱਤੇ। ਨੈਕਸਟ ਕੁਐਸਚਨ, ਗੱਡੀ ਵਿੱਚ ਅੰਨਾ ਮੰਗਤਾ ਕਿਸ ਬਾਰੇ ਗੀਤ ਗਾ ਰਿਹਾ ਸੀ? ਉੱਤਰ, ਸ਼ਹੀਦ ਭਗਤ ਸਿੰਘ ਅਤੇ ਉਸਦੀ ਮੰਗੇਤਰ ਬਾਰੇ। ਪ੍ਰਸ਼ਨ ਅੱਠ, ਗੀਤ ਸੁਣਨ ਉਪਰੰਤ ਲੇਖਿਕਾ ਦੇ ਮਨ ਵਿੱਚ ਕਿਸ ਬਾਰੇ ਖਿਆਲ ਆਉਣ ਲੱਗੇ? ਏ ਭਗਤ ਸਿੰਘ ਬਾਰੇ, ਬੀ ਭਗਤ ਸਿੰਘ ਦੀ ਮੰਗੇਤਰ ਬਾਰੇ। ਉੱਤਰ ਹੈਗਾ ਇਹਦਾ ਭਗਤ ਸਿੰਘ ਦੀ ਮੰਗੇਤਰ ਬਾਰੇ।
ਨੈਕਸਟ ਕੁਐਸਚਨ, ਕਿਸ ਨੂੰ ਫਾਂਸੀ ਦਾ ਹੁਕਮ ਸੁਣਾਇਆ ਗਿਆ ਸੀ? ਉੱਤਰ ਭਗਤ ਸਿੰਘ ਤੇ ਬਟੁਕੇਸ਼ਵਰ ਦੱਤ ਨੂੰ। ਨੈਕਸਟ ਕੁਐਸਚਨ, ਸਤੀਆ ਸੇਈ ਕਹਾਣੀ ਵਿੱਚ ਮੈਂ ਪਾਤਰ ਦੀ ਕਿਸ ਨਾਲ ਗੱਲਬਾਤ ਹੁੰਦੀ ਹੈ? ਉੱਤਰ ਸ਼ਹੀਦ ਭਗਤ ਸਿੰਘ ਦੀ ਮੰਗੇਤਰ ਨਾਲ। ਨੈਕਸਟ ਕੁਐਸਚਨ, ਮੈਂ ਪਾਤਰ ਪਿੰਡ ਦੇ ਕੱਚੇ ਕੋਠੇ ਵਿੱਚ ਕਿਹੋ ਜਿਹੀ ਮੁਟਿਆਰ ਨੂੰ ਲੱਭ ਰਹੀ ਸੀ? ਉੱਤਰ ਸੁਨੱਖੀ ਮੁਟਿਆਰ ਨੂੰ। ਨੈਕਸਟ ਕੁਐਸਚਨ, ਸ਼ਹੀਦ ਭਗਤ ਸਿੰਘ ਦੀ ਮੰਗੇਤਰ ਨੇ ਜ਼ਿੰਦਗੀ ਕਿਸ ਤਰ੍ਹਾਂ ਗੁਜ਼ਾਰੀ? ਉੱਤਰ ਮਿਹਨਤ ਮਜ਼ਦੂਰੀ ਕਰਕੇ। ਨੈਕਸਟ ਕੁਐਸਚਨ, ਭਗਤ ਸਿੰਘ ਦੀ ਮੰਗੇਤਰ ਨੇ ਸਾਹਸ ਨਾਲ ਕਿਹੜੇ ਕਿਹੜੇ ਕੰਮ ਕੀਤੇ ਸਨ? ਇਹ ਮਿਹਨਤ ਮਜ਼ਦੂਰੀ ਵਾਲੇ ਸਾਰੇ ਕੰਮ ਕੀਤੇ, ਬੀ ਸਰਕਾਰ ਕੋਲੋਂ ਮਦਦ ਮੰਗੀ ਮਦਦ ਦੀ ਮੰਗ ਕੀਤੀ। ਉੱਤਰ ਹੈਗਾ ਇਹਦਾ ਏ, ਮਿਹਨਤ ਮਜ਼ਦੂਰੀ ਵਾਲੇ ਸਾਰੇ ਕੰਮ ਕੀਤੇ। ਨੈਕਸਟ ਕੁਐਸਚਨ, ਸ਼ਹੀਦ ਭਗਤ ਸਿੰਘ ਦੀ ਮੰਗੇਤਰ ਨੇ ਸਰਕਾਰ ਤੋਂ ਮਦਦ ਕਿਉਂ ਨਾ ਮੰਗੀ? ਉੱਤਰ ਸ਼ਹੀਦ ਭਗਤ ਸਿੰਘ ਦੀ ਅਣਖੀਲੀ ਮੰਗੇਤਰ ਹੋਣ ਕਰਕੇ। ਨੈਕਸਟ ਕੁਐਸਚਨ, ਸ਼ਹੀਦ ਭਗਤ ਸਿੰਘ ਦੀ ਮੰਗੇਤਰ ਦਾ ਸਾਹਸ ਤੇ ਸਿਰੜ ਦੇਖ ਕੇ ਮੈਂ ਪਾਤਰ ਨੂੰ ਉਸ ਉਹ ਕਿਹੋ ਜਿਹੀ ਔਰਤ ਪ੍ਰਤੀਤ ਹੋਈ? ਉੱਤਰ ਮਹਾਨ ਪਰ ਜਵਾਨ ਕੁੜੀ। ਪ੍ਰਸ਼ਨ ਸੋਲਾਂ, ਕਿਸ ਗੱਲ ਨੂੰ ਅਨੁਭਵ ਕਰਕੇ ਮੈਂ ਪਾਤਰ ਦੇ ਸ਼ਹੀਦ ਭਗਤ ਸਿੰਘ ਦੀ ਮੰਗੇਤਰ ਦੇ ਪੈਰ ਛੂਹਣ ਨੂੰ ਦਿਲ ਕੀਤਾ ਜਾਂ ਲੇਖਿਕਾ ਦਾ ਮਨ ਭਗਤ ਸਿੰਘ ਦੀ ਮੰਗੇਤਰ ਦੇ ਪੈਰ ਛੂਹਣ ਲਈ ਕਿਉਂ ਕੀਤਾ? ਉੱਤਰ ਉਸ ਦਾ ਸਾਹਸ ਤੇ ਸਿਰੜ ਦੇਖ ਕੇ। ਨੈਕਸਟ ਕੁਐਸਚਨ, ਇੱਕ ਦਿਨ ਸ਼ਹੀਦ ਭਗਤ ਸਿੰਘ ਆਪਣੀ ਮੰਗੇਤਰ ਨੂੰ ਕਿਸ ਵੇਲੇ ਮਿਲਣ ਲਈ ਆਇਆ ਸੀ? ਉੱਤਰ ਦੀਵੇ ਬਲਦਿਆਂ ਹੀ, ਰਾਤ ਪੈਂਦਿਆਂ ਹੀ। ਨੈਕਸਟ ਕੁਐਸਚਨ, ਸ਼ਹੀਦ ਭਗਤ ਸਿੰਘ ਨੇ ਪਿੰਡ ਪਹੁੰਚ ਕੇ ਆਪਣੀ ਮੰਗੇਤਰ ਨੂੰ ਕਿਸ ਦੇ ਹੱਥ ਸੁਨੇਹਾ ਭੇਜਿਆ ਸੀ? ਉੱਤਰ ਕਿਸੇ ਨਿਆਣੇ ਦੇ ਹੱਥ। ਨੈਕਸਟ ਕੁਐਸਚਨ, ਸ਼ਹੀਦ ਭਗਤ ਸਿੰਘ ਤੇ ਉਸਦੀ ਮੰਗੇਤਰ ਪਿੰਡ ਦੇ ਬਾਹਰ ਕਿੱਥੇ ਮਿਲੇ ਸਨ? ਉੱਤਰ ਖੂਹ ਉੱਤੇ। ਨੈਕਸਟ ਕੁਐਸਚਨ, ਮੈਂ ਪਾਤਰ ਕਹਾਣੀ ਲੇਖਿਕਾ ਨੇ ਕੀ ਕਿਹਾ ਜਿਸ ਨੂੰ ਸੁਣ ਕੇ ਸ਼ਹੀਦ ਭਗਤ ਸਿੰਘ ਦੀ ਮੰਗੇਤਰ ਤੜਪ ਪਈ? ਉੱਤਰ ਰੱਬ ਤੈਨੂੰ ਲੰਮੀ ਉਮਰ ਬਖਸ਼ੇ। ਨੈਕਸਟ ਕੁਐਸਚਨ, ਸ਼ਹੀਦ ਭਗਤ ਸਿੰਘ ਦੀ ਮੰਗੇਤਰ ਲੇਖਿਕਾ ਦੀ ਕਿਹੜੀ ਗੱਲੋਂ ਤੜਪਕ ਪਈ ਜਦੋਂ ਉਸਨੇ ਕਿਹਾ ਰੱਬ ਤੈਨੂੰ ਲੰਮੀ ਉਮਰ ਦੇਵੇ? ਨੈਕਸਟ ਕੁਐਸਚਨ, ਸ਼ਹੀਦ ਭਗਤ ਸਿੰਘ ਦੀ ਮੰਗੇਤਰ ਤੋਂ ਕਿਹੋ ਜਿਹੇ ਮੌਕੇ ਝੱਲ ਝੱਲੇ ਨਹੀਂ ਸਨ ਜਾਂਦੇ? ਉੱਤਰ ਵਿਆਹ ਆਦਿ ਖੁਸ਼ੀਆਂ ਦੇ ਮੌਕੇ। ਨੈਕਸਟ ਕੁਐਸਚਨ, ਸ਼ਹੀਦ ਭਗਤ ਸਿੰਘ ਦੀ ਮੰਗੇਤਰ ਤੋਂ ਕਿਹੜੀ ਚੀਜ਼ ਘੜੀ ਪਲ ਦੀ ਦੂਰ ਨਹੀਂ ਸੀ ਕੀਤੀ ਜਾਂਦੀ? ਉੱਤਰ ਗਮ। ਨੈਕਸਟ ਕੁਐਸਚਨ, ਜਦੋਂ ਸ਼ਹੀਦ ਭਗਤ ਸਿੰਘ ਦੀ ਮੰਗੇਤਰ ਨੇ ਮੈਂ ਪਾਤਰ ਕਹਾਣੀ ਲੇਖਿਕਾ ਨੂੰ ਪੁੱਛਿਆ ਸੀ ਕਿ ਸੱਚਮੁੱਚ ਕੋਈ ਅਗਲਾ ਜਨਮ ਵੀ ਹੁੰਦਾ ਹੈ, ਤਾਂ ਉਸਦੇ ਮੂੰਹੋਂ ਕਿਹੜਾ ਸ਼ਬਦ ਨਿਕਲਿਆ? ਉੱਤਰ ਵਿਚਾਰੀ। ਨੈਕਸਟ ਕੁਐਸਚਨ, ਜਦੋਂ ਮੈਂ ਪਾਤਰ ਨੇ ਸ਼ਹੀਦ ਭਗਤ ਸਿੰਘ ਦੀ ਮੰਗੇਤਰ ਨੂੰ ਕਿਹਾ ਕਿ ਅਗਲਾ ਜਨਮ ਹੁੰਦਾ ਹੈ, ਤਾਂ ਉਸਦੇ ਮੂੰਹ ਉਸ ਤਾਂ ਇਸ ਦਾ ਉਸ ਉੱਤੇ ਕੀ ਅਸਰ ਹੋਇਆ? ਉੱਤਰ ਉਸ ਦੀਆਂ ਅੱਖਾਂ ਚਮਕ ਪਈਆਂ। ਨੈਕਸਟ ਕੁਐਸਚਨ, ਦੇਸ਼ ਦੇ ਆਜ਼ਾਦ ਹੋਣ ਤੇ ਤਰੱਕੀ ਕਰਨ ਦੇ ਬਾਵਜੂਦ ਵੀ ਸ਼ਹੀਦ ਭਗਤ ਸਿੰਘ ਦੀ ਮੰਗੇਤਰ ਦੀ ਮਾਨਸਿਕ ਅਵਸਥਾ ਕਿਹੋ ਜਿਹੀ ਸੀ? ਉੱਤਰ ਉਦਾਸੀ ਭਰੀ। ਨੈਕਸਟ ਕੁਐਸਚਨ, ਕੌਣ ਸ਼ਹੀਦ ਭਗਤ ਸਿੰਘ ਦੀ ਮੰਗੇਤਰ ਨੂੰ ਪੁੱਛਦੀ ਸੀ, ਕਿੱਥੇ ਤਾਂ ਗਈਆਂ ਨੀ ਤੇਰੀਆਂ ਨੀਂਦਰਾਂ, ਨਿਹੋਂ ਹੀ ਵੀ ਉਬਾਲੇ ਦਿੰਦਾ ਡੈਸ਼? ਰਾਤ ਦੀ ਰਾਣੀ।
ਨੈਕਸਟ ਕੁਐਸਚਨ, ਕੌਣ ਸ਼ਹੀਦ ਭਗਤ ਸਿੰਘ ਦੀ ਮੰਗੇਤਰ ਦੀ ਮਾਨਸਿਕ ਅਵਸਥਾ ਨੂੰ ਦੇਖ ਕੇ ਮੈਂ ਪਾਤਰ ਨੇ ਗੁਰਬਾਣੀ ਦੇ ਕਿਸ ਕਥਨ ਅੱਗੇ ਸਿਰ ਝੁਕਾ ਦਿੱਤਾ? ਉੱਤਰ, ਨਾਨਕ ਸਤੀਆਂ ਜਾਣੀਅਨ ਜੇ ਬਿਰਹਾ ਚੋਟ ਮਰਨ। ਨੈਕਸਟ ਕੁਐਸਚਨ, ਸ਼ਹੀਦ ਭਗਤ ਸਿੰਘ ਦੀ ਮੰਗੇਤਰ ਦੇ ਪੈਰੀਂ ਕਿਹੋ ਜਿਹੀ ਜੁੱਤੀ ਪਾਈ ਹੋਈ ਸੀ? ਉੱਤਰ, ਟੁੱਟੀ ਹੋਈ। ਨੈਕਸਟ ਕੁਐਸਚਨ, ਸ਼ਹੀਦ ਭਗਤ ਸਿੰਘ ਦੀ ਮੰਗੇਤਰ ਦੇ ਗਲ ਪਈ ਕਮੀਜ਼ ਕਿਹੋ ਜਿਹੀ ਕਿਹੋ ਜਿਹੀ ਸੀ? ਟਾਕੀਆਂ ਵਾਲੀ। ਨੈਕਸਟ ਕੁਐਸਚਨ, ਸ਼ਹੀਦ ਭਗਤ ਸਿੰਘ ਦੀ ਮੰਗੇਤਰ ਅਨੁਸਾਰ ਉਸਦਾ ਮੰਗੇਤਰ ਪਿੰਡ ਦੀਆਂ ਸਾਰੀਆਂ ਕੁੜੀਆਂ ਦੇ ਪ੍ਰਾਹੁਣਿਆਂ ਦੇ ਮੁਕਾਬਲੇ ਕਿਹੋ ਜਿਹਾ ਸੀ? ਸਭ ਤੋਂ ਸੋਹਣਾ। ਨੈਕਸਟ ਕੁਐਸਚਨ, ਸ਼ਹੀਦ ਭਗਤ ਸਿੰਘ ਦੀ ਮੰਗੇਤਰ ਆਪਣੇ ਹੱਥਾਂ ਦੀਆਂ ਲਕੀਰਾਂ ਵੱਲ ਵੇਖਦੀ ਹੋਈ ਆਪਣੇ ਲੇਖਾਂ ਬਾਰੇ ਕਿਸ ਨੂੰ ਪੁੱਛਦੀ ਸੀ? ਉੱਤਰ, ਆਪਣੀ ਮਾਂ ਨੂੰ। ਨੈਕਸਟ ਕੁਐਸਚਨ, ਮੈਂ ਪਾਤਰ ਕਹਾਣੀ ਲੇਖਿਕਾ ਨੂੰ ਸ਼ਹੀਦ ਭਗਤ ਸਿੰਘ ਦੀ ਮੰਗੇਤਰ ਦੀਆਂ ਅੱਖਾਂ ਵਿੱਚ ਕੀ ਦਿਖਾਈ ਦਿੰਦਾ ਹੈ? ਉੱਤਰ, ਇੱਕ ਲਾਟ ਜਾਂ ਇੱਕ ਕਹਿਰ। ਨੈਕਸਟ ਕੁਐਸਚਨ, ਮੰਗੇਤਰ ਸ਼ਹੀਦ ਭਗਤ ਸਿੰਘ ਦੇ ਕਾਤਲਾਂ ਨੂੰ ਕਿਸ ਤਰ੍ਹਾਂ ਡੱਸ ਲੈਣਾ ਚਾਹੁੰਦੀ ਸੀ? ਉੱਤਰ, ਨਾਗਣ ਬਣ ਫੁ ਫੁੰਕਾਰਦੀ ਹੋਈ। ਨੈਕਸਟ ਕੁਐਸਚਨ, ਮੈਂ ਪਾਤਰ ਕਹਾਣੀ ਲੇਖਿਕਾ ਮੰਗੇਤਰ ਨੂੰ ਸ਼ਹੀਦ ਭਗਤ ਸਿੰਘ ਉਸ ਤੋਂ ਇਲਾਵਾ ਹੋਰ ਕਿਸ ਦਾ ਦਿਸਿਆ? ਉੱਤਰ, ਸਾਰੇ ਦੇਸ਼ ਦਾ। ਨੈਕਸਟ ਕੁਐਸਚਨ, ਕਹਾਣੀ ਦੇ ਅੰਤ ਵਿੱਚ ਮੰਗਤਾ ਕਿੱਥੇ ਗਾ ਰਿਹਾ ਸੀ? ਉੱਤਰ, ਗੱਡੀ ਦੇ ਡੱਬੇ ਦੇ ਬਾਹਰ। ਨੈਕਸਟ ਕੁਐਸਚਨ, ਸਤੀਆ ਸੇਈ ਕਹਾਣੀ ਦੇ ਮੁੱਖ ਪਾਤਰ ਦਾ ਨਾਂ ਲਿਖੋ। ਉੱਤਰ, ਸ਼ਹੀਦ ਭਗਤ ਸਿੰਘ ਦੀ ਮੰਗੇਤਰ। ਠੀਕ ਹੈ, ਇਹ ਸੀਗੇ ਤੁਹਾਡੀਆਂ ਲਾਸਟ ਤਿੰਨ ਜਿਹੜੀਆਂ ਕਹਾਣੀਆਂ ਸੀਗੀਆਂ, ਉਹਨਾਂ ਦੇ ਵਸਤੂਨਿਸ਼ਠ ਪ੍ਰਸ਼ਨ। ਇਸ ਤੋਂ ਪਹਿਲਾਂ ਮੈਂ ਸਾਰੇ ਚੈਪਟਰਾਂ ਦੇ ਵਸਤੂਨਿਸ਼ਠ ਪ੍ਰਸ਼ਨ ਆਪਣੇ ਚੈਨਲ ਉੱਤੇ ਅਪਲੋਡ ਕਰ ਚੁੱਕੀ ਹਾਂ। ਤੁਸੀਂ ਪੇਪਰ ਤੋਂ ਪਹਿਲਾਂ ਸਾਰੇ ਦੇਖ ਕੇ ਚੱਲ ਜਾਣੇ ਵੀਡੀਓਜ਼, ਠੀਕ ਹੈ। ਇੱਕ ਪੂਰੀ Playlist ਬਣੀ ਹੋਈ ਹੈ, ਟੋਟਲ ਵੀਡੀਓਜ਼ ਮੈਨੂੰ ਲੱਗਦਾ ਪੰਦਰਾਂ ਸੋਲਾਂ ਹੋਣੇ ਉਹਦੇ ਵਿੱਚ, ਤੁਸੀਂ ਸਾਰੇ ਵੀਡੀਓਜ਼ ਦੇਖ ਲੈਣੇ, ਠੀਕ ਆ। ਕਿਉਂਕਿ ਬੱਚਿਆਂ ਨੂੰ ਜਿਹੜੇ ਆ ਅਕਸਰ ਐਮ ਸੀ ਕਿਊਜ਼ ਨਹੀਂ ਆਉਂਦੇ ਹੁੰਦੇ ਪੇਪਰ ਵੇਲੇ, ਬਾਕੀ ਤਾਂ ਬੱਚੇ ਲੌਂਗ ਕੁਐਸਚਨ ਤਾਂ ਪੜ੍ਹ ਕੇ ਹੀ ਜਾਂਦੇ ਨੇ, ਠੀਕ ਆ। ਤਾਂ ਤੁਸੀਂ ਐਮ ਸੀ ਕਿਊਜ਼ ਦੇ ਵੀਡੀਓ ਜ਼ਰੂਰ ਦੇਖਣੇ ਨੇ ਸਾਡੇ ਚੈਨਲ ਉੱਤੇ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਠੀਕ ਹੈ। ਜੇਕਰ ਬੱਚੇ ਨੂੰ ਕਿਸੇ ਨੂੰ ਕੋਈ ਵੀ ਕੁਐਰੀ ਹੋਵੇ, ਕੋਈ ਹੋਰ ਸਬਜੈਕਟ ਦੇ ਵੀਡੀਓ ਚਾਹੀਦੇ ਹੋਣ, ਤਾਂ ਮੈਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। Okay, bye bye, take care.